Canada ਦੇ ਵਿੱਚ ਪਹੁੰਚ ਕੇ ਨਾ ਐ ਸੈਲਫੀ ਲੈਣਗੇ ਤੇ ਇੱਕ ਪੈਰ ਥੱਲੇ ਰੱਖਿਆ ਹੁੰਦਾ ਤੇ ਇੱਥੇ ਆ ਜੱਟ ਪਹੁੰਚ ਗਿਆ Canada ਦੀ ਧਰਤੀ ਤੇ। ਵੀ ਮਾਮਾ, ਤੂੰ ਕਿਹੜਾ ਚੰਦ ਤੇ ਪਹੁੰਚ ਗਿਆ ਤੇ ਤੂੰ ਪਹਿਲਾ ਪੰਜਾਬੀ ਆ ਜਿਹੜਾ ਇੱਥੇ ਪਹੁੰਚਿਆ, ਜਾਂ ਤੂੰ ਕਿਹੜਾ ਚਿਤੌੜਗੜ੍ਹ ਦਾ ਕਿਲ੍ਹਾ ਫਤਿਹ ਕਰ ਲਿਆ ਵੀ ਤੂੰ ਇੱਥੇ ਪਹੁੰਚ ਗਿਆ? ਇਹ ਜੇ ਹੋਸ਼ੇਪਣ ਨਾਲ ਨਹੀਂ ਅਸੀਂ ਦਿਖਾਈਏ। ਮੈਂ ਬੱਚਿਆਂ ਨੂੰ ਹਮੇਸ਼ਾ ਕਹਿੰਦਾ ਨਾ, ਰੌਲਾ ਨਾ ਪਾਓ, ਫੁਕਰੀਆਂ ਨਾ ਕਰੋ, ਤੁਸੀਂ ਰੌਲਾ ਨਾ ਪਾਓ। Let your success make a noise.
ਕਿਆ ਬਾਤ!
ਮਤਲਬ ਤੁਸੀਂ ਰੌਲਾ ਨਾ ਪਾਓ, ਤੁਹਾਡੀ ਲੈਂਬਰਗਿਨੀ ਜਾਂ ਤੁਹਾਡੀ ਫਰਾਰੀ ਨੂੰ ਰੌਲਾ ਪਾਉਣ ਦਿਓ, ਲੋਕਾਂ ਨੂੰ ਪਤਾ ਲੱਗਣ ਦਿਓ ਵੀ ਆਹ ਆਹ ਰੌਲਾ ਕਿਹਦੀ ਕਾਰ ਪਾ ਰਹੀ ਆ, ਵੀ ਇਹ ਇੱਕ ਸਰਦਾਰ ਦੀ ਕਾਰ ਪਾ ਰਹੀ ਆ ਰੌਲਾ, ਜਾਂ ਇੱਕ ਪੰਜਾਬੀ ਦੀ, ਜਾਂ ਇੱਕ ਸ਼ਰਮਾ ਜੀ ਦੀ ਇੱਕ ਕਾਰ ਰੌਲਾ ਪਾ ਰਹੀ ਆ। ਸੋ ਉਹਨਾਂ ਨੂੰ ਰੌਲਾ ਪਾਉਣ ਦਿਓ, ਤੁਸੀਂ ਰੌਲਾ ਨਾ ਪਾਓ। ਤੁਹਾਨੂੰ ਕੀ ਲੱਗਦਾ ਵੀ ਇਕੱਲੇ ਬੱਚੇ Canada 'ਚ Punjab ਤੋਂ ਹੀ ਜਾ ਰਹੇ ਨੇ? ਕੀ ਜਾਂਦੇ ਗੁਜਰਾਤ ਤੋਂ ਨਹੀਂ ਬੱਚੇ ਜਾਂਦੇ? ਤੇ ਮਹਾਰਾਸ਼ਟਰ ਤੋਂ, ਸਾਊਥ ਚੋਂ ਨਹੀਂ ਜਾਂਦੇ? ਤੇ ਕੀ ਕਦੇ ਤੁਸੀਂ ਸੁਣਿਆ ਵੀ ਮਹਾਰਾਸ਼ਟਰ ਵਾਲੇ ਜਿੱਡੇ ਸਾਡੇ ਜਿਹੜੇ ਜ਼ਿਮੀਂਦਾਰ ਨੇ ਨਾ Punjab ਦੇ, ਜਿਹੜੇ ਜ਼ਿਮੀਂਦਾਰ ਨੇ ਜੀ ਸਾਡੇ Punjab ਦੇ, ਇਹ ਜਿਹੜਾ ਸੌ ਕਿੱਲੇ ਵਾਲਾ ਵੀ ਜ਼ਿਮੀਂਦਾਰ ਆ ਨਾ, ਆਪਣਾ ਸੌ ਕਿੱਲਾ ਵੇਚ ਦੇਵੇ ਨਾ, ਤਾਂ ਜਿਹੜਾ ਮਹਾਰਾਸ਼ਟਰ ਦਾ ਇੱਕ ਫਲੈਟ 'ਚ ਰਹਿਣ ਵਾਲਾ ਬੰਦਾ ਵਾ, ਉਹਦੀ ਕੀਮਤ ਦਾ ਵੀ ਨਹੀਂ ਬਰਾਬਰ ਉਹਦਾ ਫਲੈਟ ਹੋਊਗਾ ਸਾਡਾ। ਇੰਨੇ ਇੰਨੇ ਉੱਥੇ ਸੌ ਸੌ ਕਰੋੜ ਦੇ, ਅੱਸੀ ਅੱਸੀ ਕਰੋੜ ਦੇ ਫਲੈਟ ਨੇ। ਤਾਂ ਜਿਹੜੇ ਉੱਥੇ ਹੁਣ ਘਰ ਨੇ ਜਿਨ੍ਹਾਂ ਦੇ ਪੰਜ ਪੰਜ ਸੌ ਕਰੋੜ ਦੇ, ਉਹਨਾਂ ਦੇ ਵੀ ਬੱਚੇ ਉੱਥੇ ਪੜ੍ਹਨ ਗਏ ਨੇ। ਕਦੇ ਰੌਲਾ ਪਾਇਆ ਉਹਨਾਂ ਨੇ ਅਸੀਂ ਮਰਾਠੇ ਹੁੰਨੇ ਆ, ਅਸੀਂ ਮਰਾਠੇ ਹੁੰਨੇ ਆ, ਜਾਂ ਕੋਈ ਸਾਊਥ ਇੰਡੀਅਨ ਨਾਲ ਅਸੀਂ ਸਾਊਥ ਇੰਡੀਅਨ ਹੁੰਨੇ ਆ, ਅਸੀਂ ਗੁਜਰਾਤੀ ਹੁੰਨੇ ਆ, ਅਸੀਂ ਮਾਰਵਾੜੀ ਹੁੰਨੇ ਆ, ਕਹਿ ਕੇ ਨੇ ਰੌਲਾ ਪਾਇਆ? ਉਹ ਬੱਚੇ ਕਿਉਂ ਨਹੀਂ ਲੜਦੇ ਉੱਥੇ? ਕਦੇ ਉਹਨਾਂ ਦਾ ਕਦੇ ਸੁਣਿਆ ਤੁਸੀਂ ਰੌਲਾ ਪਾਉਂਦੇ ਵੀ ਉਹਨਾਂ ਨੂੰ ਬੱਚਿਆਂ ਨੂੰ ਜੌਬ ਨਹੀਂ ਮਿਲੀ, ਉਹਨਾਂ ਦੇ ਬੱਚੇ ਧੱਕੇ ਖਾ ਰਹੇ ਨੇ, ਉਹਨਾਂ ਦੇ ਬੱਚੇ ਲੜਾਈਆਂ ਕਰ ਰਹੇ ਨੇ, ਇਹ ਕਰ ਰਹੇ? ਸਾਡੇ ਵਾਲੇ ਕਿਉਂ? ਕਿਉਂਕਿ ਉਹ ਕੋਈ ਵੀ ਬੱਚਾ ਪ੍ਰਾਈਵੇਟ ਕਾਲਜ ਨਹੀਂ ਜਾਂਦਾ, ਉਹ ਕੋਈ ਵੀ ਬੱਚਾ ਮਾੜਾ ਕੋਰਸ ਕਰਨ ਨਹੀਂ ਜਾਂਦਾ, ਉਹ ਕੋਈ ਵੀ ਬੱਚਾ ਸਾਢੇ ਪੰਜ ਪੰਜ ਬੈਂਡ ਨਾਲ ਨਹੀਂ ਜਾਂਦਾ। ਨੱਬੇ ਪਰਸੈਂਟ ਬੱਚੇ ਯੂਨੀਵਰਸਿਟੀਆਂ 'ਚ ਜਾਂਦੇ ਆ, ਸਿੱਧੀਆਂ ਜੌਬਸ ਲੱਗਦੇ ਆ। ਸਾਡੇ ਜਿੰਨੀ ਜ਼ਿੰਦਗੀ 'ਚ ਨਹੀਂ ਪੈਸੇ ਕਮਾ ਸਕਦੇ ਨਾ, ਦਸ ਸਾਲਾਂ 'ਚ ਵਿਹਲੇ ਹੋ ਕੇ ਬਹਿ ਜਾਂਦੇ ਆ ਉਹ। ਸਾਡੇ ਘਰ ਨਹੀਂ ਲੈ ਸਕਦੇ ਕਿਤੇ। ਅਗਲੀ ਇੰਟਰਵਿਊ 'ਚ ਮੈਂ ਤੁਹਾਨੂੰ ਕੈਲਕੂਲੇਸ਼ਨਾਂ ਦੱਸੂਗਾ ਸਾਡੇ ਪੰਜਾਬੀਆਂ ਦੀ ਅਸਲ ਸੱਚਾਈ, ਕਿ ਪੰਜਾਬੀ ਉੱਥੇ ਅਸਲ ਦੇ ਵਿੱਚ ਪੈਸਾ ਕਿੰਨਾ ਕਮਾਉਂਦੇ ਆ, ਕਿਹੜਾ ਪੰਜਾਬੀ ਕਾਮਯਾਬ ਹੋਊ, ਕਿਹੜਾ ਨਹੀਂ ਹੋਊ, ਕੀ ਕਰਨਾ ਪਊਗਾ, ਕੀ ਨਹੀਂ ਕਰਨਾ ਪਊਗਾ। ਕਦੇ ਅਗਲੀ ਵਾਰ ਤੁਸੀਂ ਤੁਹਾਡਾ ਟਾਈਮ ਲੱਗਿਆ ਜ਼ਰੂਰ ਆਇਓ, ਡਿਸਕਸ ਕਰਾਂਗੇ। ਬਟ ਉਹ ਕਦੇ ਬੱਚੇ ਰੌਲਾ ਨਹੀਂ ਪਾਉਂਦੇ, ਫੋਕਸ ਨੇ, ਫੋਕਸਡ, ਸਾਰਾ ਕੁਝ ਪਤਾ ਉਹਨਾਂ ਨੂੰ ਕੀ ਕਰਨਾ, ਕਿਹੜੇ ਕਾਲਜ, ਕਿਹੜੀ ਯੂਨੀਵਰਸਿਟੀ ਜਾਣਾ। ਸਾਡੇ ਵਾਲਿਆਂ ਨੂੰ ਕੇਰਾਂ ਬਸ ਬਾਰਡਰ ਟਪਾ ਦਿਓ ਬਸ।
ਮਤਲਬ ਕਿਤੇ ਨਾ ਕਿਤੇ ਜੇ ਆਪਾਂ ਥੋੜੀ ਦਲੇਰੀ ਨਾਲ ਗੱਲ ਕਰੀਏ ਤਾਂ ਕਿਹਾ ਜਾਂਦਾ, ਮੈਨੂੰ ਖੁਦ ਨੂੰ ਲੱਗਦਾ ਵੀ ਅਸੀਂ ਪੰਜਾਬੀ ਥੋੜੇ ਜਿਹੇ ਨਾ ਫੁਕਰੇ ਆ, ਥੋੜੇ ਜਿਹੇ ਪਾਡਿਆਂ ਵਿੱਚੇ ਮੈਂ ਵੀ ਆ, ਤੇ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਸਾਡੀ ਜਿਹੜੀ ਇਹ ਆਦਤ ਹੈ ਤੇ ਇਹ ਵੀ ਕਿਤੇ ਨਾ ਕਿਤੇ ਸਮੱਸਿਆ ਕ੍ਰੀਏਟ ਕਰ ਰਹੀ ਹੈ।
ਹਾਂਜੀ। ਭਾਜੀ, ਜਦੋਂ ਨਾ ਮੈਂ ਇੱਥੇ ਮੇਰੇ ਬੱਚੇ ਭੇਜਦਾ ਵਾਂ ਤੇ ਬੱਚੇ ਭੇਜ ਕੇ ਆ, ਆਪਾਂ ਜਨਰਲਾਈਜ਼ ਨਹੀਂ ਕਰ ਸਕਦੇ ਜੀ ਸਾਰਿਆਂ ਨੂੰ, ਬਟ ਹਾਂਜੀ ਨੜਿਨਵੇਂ ਪਰਸੈਂਟ ਜਿਹੜੇ ਛੇ ਬੈਂਡ ਨਹੀਂ ਲੈ ਪਾ ਰਹੇ ਜਾਂ ਜਿਹੜੇ ਪੜ੍ਹ ਨਹੀਂ ਪਾ ਰਹੇ ਇੱਥੇ, ਉਹ ਨੜਿਨਵੇਂ ਪਰਸੈਂਟ ਕਾਮਯਾਬ ਨਹੀਂ ਹੁੰਦੇ ਉੱਧਰ ਜਾ ਕੇ। ਇੱਕ ਪਰਸੈਂਟ ਮੈਂ ਕਹਿੰਦਾ ਚਲੋ ਨੱਬੇ ਪਰਸੈਂਟ ਕਾਮਯਾਬ ਨਹੀਂ ਹੁੰਦੇ ਉੱਧਰ ਜਾ ਕੇ।
ਕਿਉਂਕਿ ਇਹ ਉਹ ਬੱਚੇ ਤੇ ਦੂਸਰੇ ਜਿਹੜੇ ਇੱਥੋਂ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾਂਦੇ ਆ, ਉਹ ਕਾਮਯਾਬ ਨਹੀਂ ਹੋ ਪਾਉਂਦੇ। ਪ੍ਰਾਈਵੇਟ 'ਚ ਵੀ ਦੋ ਕੈਟਾਗਰੀਆਂ ਨੇ, ਇੱਕ ਤਾਂ ਬਹੁਤ ਹੀ ਵੱਡੇ ਤੇ ਬਹੁਤ ਹੀ ਵਧੀਆ ਕਾਲਜ ਨੇ ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਕੈਂਪਸਸ ਨੇ, ਬਟ ਅਨਫੋਰਚੂਨੇਟਲੀ ਉਹ ਪੰਜ ਦਸ ਪਰਸੈਂਟ ਨੇ, ਨੱਬੇ ਪਰਸੈਂਟ ਦੋ ਦੋ ਕਮਰਿਆਂ ਵਾਲੇ ਨੇ। ਸੋ ਜਿਹੜੇ ਬੈਂਡ ਨਹੀਂ ਲੈ ਸਕਦੇ ਜਾਂ ਜਿਹੜੇ ਮਾੜੇ ਕਾਲਜਾਂ 'ਚ ਜਾਂਦੇ ਆ, ਮਾੜੇ ਕੋਰਸ ਲੈ ਕੇ ਜਾਂਦੇ ਆ, ਮਾੜੀ ਇੰਟੈਂਸ਼ਨ ਨਾਲ ਜਾਂਦੇ ਆ, ਉਹ ਜ਼ਿੰਦਗੀ 'ਚ ਉੱਥੇ ਕੁਝ ਨਹੀਂ ਕਰ ਪਾਉਂਦੇ। ਉਹੀ ਰੌਲਾ ਪਾਉਂਦੇ ਆ ਦੋ ਚਾਰ ਪੰਜ ਪਰਸੈਂਟ ਦਸ ਪਰਸੈਂਟ, ਬਾਕੀ ਕਦੇ ਕੋਈ ਰੌਲਾ ਨਹੀਂ ਪਾਉਂਦਾ। ਸੋ ਇਹ ਕਿਤੇ ਨਾ ਕਿਤੇ ਗੱਲਾਂ ਆਉਂਦੀਆਂ ਜਿਹੜੀਆਂ ਆ ਘੁੰਮਦੇ ਆ, ਆ ਜਿਹੜੇ ਸ਼ੈਰਡਨ ਪਲਾਜ਼ਾ ਤੇ ਆਲ ਪਾਸੇ ਕਿੱਡਾਂ ਮਾਰਦੇ ਆ, ਜਿਹੜੇ ਘੁੰਮ ਘੁੰਮ ਕੇ ਫਿਰਦੇ ਆ, ਇਹ ਬਾਅਦ ਵਿੱਚ ਉਹ ਪੀਜ਼ਾ ਹੱਟ ਤੇ ਕਿਤੇ ਲੱਗੇ ਹੁੰਦੇ ਆ। ਤੇ ਇਹ ਜਿਹੜੇ ਅਸੀਂ ਜੱਟ ਤੇ ਅਸੀਂ ਫਲਾਣੇ ਤੇ ਅਸੀਂ ਧਮਕੇ, ਜਿਹੜਾ ਸਾਰਾ ਅਸੀਂ ਉੱਧਰ ਜਾ ਕੇ ਦਿਖਾਉਂਦੇ ਆ ਆਪਣੇ ਆਪ ਨੂੰ, ਤੇ ਬਾਅਦ ਵਿੱਚ ਉਹ ਇਹੀ ਅਸੀਂ ਜੱਟ ਪੁਣਾ ਤੇ ਇਹੀ ਅਸੀਂ ਸਾਰੇ ਰੁਮਾਲ ਕੱਢ ਕੇ ਤੇ ਟੇਬਲ ਸਾਫ਼ ਕਰਕੇ ਗੋਰਿਆਂ ਨੂੰ ਪੁੱਛ ਰਹੇ ਹੁੰਦੇ ਆ, "How can I help you, sir?" ਸੋ ਇਹ ਚਾਰ ਕੁ ਸਾਲਾਂ 'ਚ ਸਾਰਾ ਕੁਝ ਨਿਕਲ ਜਾਂਦਾ, ਪਰ ਉਸ ਤੋਂ ਬਾਅਦ ਜੇ ਅਸੀਂ ਉਹ ਚਾਰ ਸਾਲ ਪਹਿਲਾਂ ਹੀ ਵਧੀਆ ਲਾਏ ਹੁੰਦੇ ਤੇ ਅਸੀਂ ਅੱਜ ਪੀਜ਼ਾ ਹੱਟ ਤੇ ਨਾ ਬੈਠੇ ਹੁੰਦੇ। ਮਾੜਾ ਕੰਮ ਕੋਈ ਵੀ ਨਹੀਂ ਆ, ਪਰ ਭਾਜੀ ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਪੀਜ਼ਾ ਹੱਟ ਤੇ ਕੰਮ ਕਰਦੇ ਆ ਮਾੜਾ ਵਾ, ਜਿਹੜੇ ਸਿਕਿਉਰਿਟੀ ਗਾਰਡ 'ਚ ਕੰਮ ਕਰਦੇ ਆ ਮਾੜਾ ਵਾ, ਜਾਂ ਜਿਹੜੇ ਪੈਟਰੋਲ ਪੰਪ ਤੇ ਕੰਮ ਕਰਦੇ, ਕੰਮ ਥੋੜੀ ਨਾ ਮਾੜਾ ਹੁੰਦਾ। ਪਰ ਮੈਨੂੰ ਇੱਕ ਗੱਲ ਦਾ ਜੋ ਮੈਨੂੰ ਕਈ ਲੋਕ ਨਾ ਇਸ ਗੱਲ ਤੇ ਬਹਿਸ ਕਰ ਲੈਂਦੇ ਆ ਵੀ ਉਧਰੋਂ ਬੱਚੇ ਆ ਜਾਂਦੇ ਆ ਵੀ ਕਿਉਂ ਜਿਹੜੇ ਸਾਡੇ ਬੱਚੇ ਪੀਜ਼ਾ ਹੱਟ ਤੇ ਲੱਗੇ ਆ ਮਾੜੇ ਆ। ਪਰ ਮੈਂ ਇੱਕ ਗੱਲ ਉਹਨਾਂ ਨੂੰ ਪੁੱਛਦਾ ਵੀ ਮੈਨੂੰ ਇੱਕ ਗੱਲ ਦਾ ਜਵਾਬ ਦਿਵੋ, ਇੱਕ ਸਕੂਲ ਆ, ਉਹਦੇ ਵਿੱਚ ਇੱਕ ਪੀਅਨ ਆ, ਉਹਦੇ ਵਿੱਚ ਇੱਕ ਟੀਚਰ ਆ, ਉਹਦੇ ਵਿੱਚ ਇੱਕ ਪ੍ਰਿੰਸੀਪਲ ਆ, ਇੱਕ ਕਲਰਕ ਆ। ਹੁਣ ਮੈਨੂੰ ਇਹ ਦੱਸੋ ਵੀ ਜਿਹੜਾ ਪ੍ਰਿੰਸੀਪਲ ਆ, ਕੀ ਉਹ ਝਾੜੂ ਮਾਰਦਾ ਚੰਗਾ ਲੱਗਦਾ? ਝਾੜੂ ਮਾਰਨ ਵਾਲੇ ਮਾੜੇ ਬੰਦੇ ਹੁੰਦੇ ਆ? ਕੀ ਉਹਨਾਂ 'ਚ ਜਾਨ ਨਹੀਂ ਹੁੰਦਾ? ਕੀ ਉਹ ਰੱਬ ਦੇ ਬੰਦੇ ਨਹੀਂ ਆ? ਕੀ ਉਹ ਕੋਈ ਦੁਨੀਆ ਤੋਂ ਅਲੱਗ ਤੋਂ ਆਇਆ? ਸਾਡੇ ਹੀ ਬੰਦੇ ਆ, ਉਹ ਚੰਗੇ ਆ ਕੰਮ। ਬਟ ਕੀ ਤੁਸੀਂ ਤੁਸੀਂ ਡੈਜ਼ਿਗਨੇਸ਼ਨ ਅਗਰ ਪ੍ਰਿੰਸੀਪਲ ਲਈ ਅਪਲਾਈ ਕੀਤਾ ਤੇ ਤੁਸੀਂ ਪ੍ਰਿੰਸੀਪਲ ਲਈ ਲੱਗ ਵੀ ਗਏ, ਤੇ ਕੀ ਤੁਸੀਂ ਝਾੜੂ ਮਾਰਦੇ ਚੰਗੇ ਲੱਗਦੇ ਹੋ? ਤੁਹਾਡੀ ਡੈਜ਼ਿਗਨੇਸ਼ਨ ਆ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਟੀਚਰ ਲੱਗ ਸਕਦੇ ਹੋ, ਬਟ ਪੀਅਨ ਤਾਂ ਨਹੀਂ ਨਾ ਲੱਗ ਸਕਦੇ ਵੀ ਤੁਸੀਂ ਜੌਬ ਤੁਸੀਂ ਕੋਰਸ ਕੀਤਾ ਹੋਵੇ ਪ੍ਰਿੰਸੀਪਲ ਲੱਗਣ ਦਾ ਤੇ ਕਿਤੇ ਜਾ ਕੇ ਤੁਸੀਂ ਝਾੜੂ ਮਾਰਨ ਲੱਗੇ ਹੋਵੋ। ਇਹ ਕਹਿ ਰਿਹਾ ਮੈਂ, ਮਤਲਬ ਮੇਰੇ ਕੰਪੈਰੀਜ਼ਨ ਇਹ ਆ, ਇਹ ਨਹੀਂ ਆ ਵੀ ਆਹ ਕੰਮ ਮਾੜਾ, ਪਰ ਜਿਹੜੇ ਕੰਮ ਲਈ ਤੁਸੀਂ ਤੁਸੀਂ ਛੇ ਬੈਂਡ ਲਏ, ਸੱਤਰ ਪਰਸੈਂਟ ਮਾਰਕਸ ਲਏ, ਘਰਦਿਆਂ ਦਾ ਪੱਚੀ ਲੱਖ ਰੁਪਈਆ ਲਵਾਇਆ, ਦੋ ਸਾਲ ਟੌਪ ਦੇ ਕਾਲਜ ਦੇ ਵਿੱਚ ਪੜ੍ਹੇ, ਉਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਚਾਹੀਦਾ ਸੀਗਾ? ਕੀ ਤੁਹਾਨੂੰ ਉਹ ਕੰਮ ਕਰਨਾ ਚਾਹੀਦਾ ਸੀ?
ਮਤਲਬ ਜਿਸ ਲਈ ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਉਹ ਜਾਣ ਕੇ ਛੱਡਤਾ ਜਾਂ ਉੱਥੇ ਗਲਤੀ ਕਰ ਗਏ ਤੇ ਤੁਸੀਂ ਆਪਦੀ ਡਿਜ਼ਰਵ ਤੋਂ ਥੱਲੇ ਚਲੇ ਗਏ। ਮੇਰਾ ਅਗਲਾ ਸਵਾਲ ਇਹ ਆ, ਜਿਹੜਾ Punjab ਜਾਣਨਾ ਚਾਹੁੰਦਾ, ਇੱਕ ਬਹੁਤ ਗੱਲ ਧੁੰਮੀ ਹੋਈ ਆ ਵੀ Canada ਦੇ ਵਿੱਚ ਰਸ਼ ਬਹੁਤ ਵੱਧ ਗਿਆ ਤੇ ਉੱਥੇ ਰਹਿਣ ਲਈ ਫਲੈਟ ਨਹੀਂ ਮਿਲ ਰਹੇ ਤੇ ਇਸ ਕਰਕੇ Canada ਨੇ ਇਹ ਰੂਲ ਜਿਹੜੇ ਸਖਤ ਕੀਤੇ ਨੇ, ਇਹਦੇ 'ਚ ਕਿੰਨਾ ਸੱਚ ਹੈ?
ਭਾਜੀ ਇੱਕ ਗੱਲ ਮੈਨੂੰ ਦੁਬਾਰਾ ਫਿਰ ਉਹੀ ਮੈਂ ਗਲਤ ਕੇ ਕਰਦਾ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਕੋਈ ਗੁਜਰਾਤੀ ਕਿਸੇ ਗੁਜਰਾਤ ਦੇ ਅਖਬਾਰ ਦੇ ਵਿੱਚ, ਕਿਸੇ ਗੁਜਰਾਤ ਦੇ ਰੀਲ ਦੇ ਵਿੱਚ, ਸੋਸ਼ਲ ਮੀਡੀਆ, ਇੰਸਟਾਗ੍ਰਾਮ, ਫੇਸਬੁੱਕ ਤੇ ਉੱਪਰ ਇੱਕ ਗੁਜਰਾਤੀ ਰੋ ਰਿਹਾ ਹੋਵੇ ਜੀ ਮੈਨੂੰ ਘਰ ਨਹੀਂ ਮਿਲਿਆ, ਮੈਂ ਗੁਜਰਾਤੀ ਆ, ਮੈਂ ਬਾਹਰ ਬੈਠਾ, ਮੈਂ ਮਦਰਾਸੀ ਆ, ਮੈਂ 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 ਮਾਰਵਾੜੀ ਆ, ਮੈਂ ਸਾਊਥ ਇੰਡੀਅਨ ਆ, ਮੈਂ ਮਹਾਰਾਸ਼ਟਰੀਅਨ ਆ, ਮੈਂ ਗੁਜਰਾਤ ਗੁਜਰਾਤ ਤੋਂ ਆ, ਮੈਂ ਹੈਦਰਾਬਾਦ ਤੋਂ ਆ, ਮੈਂ ਬੰਗਲੌਰ ਤੋਂ ਆਇਆ, ਮੈਨੂੰ ਘਰ ਨਹੀਂ ਮਿਲ ਰਿਹਾ, ਮੇਰੇ ਬੁਰੇ ਹਾਲ ਨੇ, ਮੈਨੂੰ ਘਰ ਨਹੀਂ ਮਿਲ ਰਿਹਾ, ਮੈਂ ਚਾਈਨਾ ਤੋਂ ਆਇਆ ਜੀ, ਮੈਨੂੰ ਘਰ ਨਹੀਂ ਮਿਲ ਰਿਹਾ, ਮੈਂ ਲੈਟਿਨ ਅਮਰੀਕਾ ਦੀਆਂ ਅਠਾਈ ਕੰਟਰੀਆਂ ਦੇ ਬੱਚੇ ਆਉਂਦੇ ਨੇ, ਯੂਰਪ ਦੀਆਂ ਸਤਾਈ ਕੰਟਰੀਆਂ ਦੇ ਬੱਚੇ ਆਉਂਦੇ ਨੇ, ਸਾਊਥ ਏਸ਼ੀਆ ਤੋਂ ਪੰਦਰਾਂ ਵੀਹ ਕੰਟਰੀਆਂ ਦੇ ਬੱਚੇ ਜਾਂਦੇ ਨੇ।
ਮੈਂ ਕਹਿੰਦਾ ਉਹ ਸਾਰੀਆਂ ਕੰਟਰੀਆਂ ਨੂੰ ਛੱਡ ਦਿਓ, ਤੁਸੀਂ ਆਪਦੀ ਕੰਟਰੀ ਦੇ Punjab ਨੂੰ ਛੱਡ ਕੇ ਇੱਕ ਬੱਚੇ ਦਾ ਮੈਨੂੰ ਦਿਖਾਓ ਜਿਹੜਾ ਰੌਲਾ ਪਾ ਰਿਹਾ ਘਰ ਨਹੀਂ ਮਿਲਿਆ। ਕਿੰਨਾਂ ਨੂੰ ਘਰ ਨਹੀਂ ਮਿਲ ਰਹੇ? ਪੰਜਾਬੀਆਂ ਨੂੰ ਘਰ ਨਹੀਂ ਮਿਲ ਰਹੇ। ਪੰਜਾਬੀ ਬਾਹਰ ਸੋ ਰਹੇ ਨੇ। ਆ ਦੋ ਚਾਰ ਯੂਟਿਊਬਰ ਜੇ ਨੇ, ਉਹ ਜੰਗਲਾਂ 'ਚ ਪਹੁੰਚੇ ਹੋਏ ਨੇ, ਕਹਿੰਦੇ ਜੀ ਆਹ ਦੇਖੋ ਬੱਚੇ ਇੱਥੇ ਟੈਂਟ ਲਾ ਕੇ ਬੈਠੇ ਹੋਏ ਨੇ। ਜਿਹੜਾ ਰੌਲਾ ਪੈ ਰਿਹਾ ਉਹ ਪੰਜਾਬੀਆਂ ਨੂੰ ਹੀ ਕਿਉਂ ਨਹੀਂ ਘਰ ਮਿਲ ਰਹੇ ਭਾਜੀ, ਮੈਨੂੰ ਇਹ ਦੱਸੋ? ਦੇ ਨਹੀਂ ਰਹੇ, ਗੰਦ ਪਾਉਂਦੇ ਆ ਜਾਂ ਤਾਂ ਕੁਛ, ਜਾਂ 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 ਉਹ ਉਹ ਕਹਿੰਦੇ ਆ ਜੀ ਸਾਨੂੰ ਸਸਤਾ ਮਿਲੇ, ਜਾਂ ਅੱਠ ਅੱਠ ਜਾਣੇ ਰਲ ਕੇ ਇੱਕ ਬੇਸਮੈਂਟ 'ਚ ਵੜਦੇ ਆ। ਪਰ ਇੱਕ ਗੱਲ ਲੌਜੀਕਲੀ ਮੈਨੂੰ ਠੀਕ ਹੈ ਘਰ ਨਹੀਂ ਮਿਲ ਰਹੇ, ਘਰ ਦਾ ਘਰਾਂ ਦੀ ਪ੍ਰੋਬਲਮ ਆ, ਸਾਰੇ ਕਿਤੇ ਪ੍ਰੋਬਲਮ ਆ, ਬਟ ਉਹ ਸਾਰੀ ਪ੍ਰੋਬਲਮ ਚੋਂ ਨੱਬੇ ਪਰਸੈਂਟ ਪ੍ਰੋਬਲਮ ਪੰਜਾਬੀਆਂ ਦੀ ਹੋਈ ਕਿਉਂ ਆ? ਇਕੱਲੇ Punjab ਇੱਕ ਰੀਜ਼ਨ ਜਿਹੜੇ ਕਿ ਉੱਥੇ ਦੋ ਪਰਸੈਂਟ ਲੋਕ ਨੇ। Punjab ਟੋਟਲ ਇੰਡੀਅਨ ਪੰਜ ਪਰਸੈਂਟ ਨੇ Canada ਦੇ ਵਿੱਚ, ਜਿਨ੍ਹਾਂ ਚੋਂ ਪੰਜਾਬੀ ਢਾਈ ਤਿੰਨ ਪਰਸੈਂਟ ਹੋਣਗੇ। ਉਹ ਢਾਈ ਤਿੰਨ ਪਰਸੈਂਟ ਸਿਟੀਜ਼ਨ ਤੇ ਉਹ ਸਾਰੇ ਨੇ, ਉਹਨਾਂ ਚੋਂ ਅੱਧਾ ਪਰਸੈਂਟ, ਮੈਂ ਕਹਿੰਦਾ ਚਾਰ ਕਰੋੜ ਦੇ ਵਿੱਚੋਂ। ਦੇਖੋ ਅਸੀਂ ਕੀ ਕਹਿੰਦੇ ਆ, ਜੇ ਮੰਨ ਲਓ ਤੁਸੀਂ ਸਕੂਲ ਦੇ ਪ੍ਰਿੰਸੀਪਲ ਹੋ ਜੀ, ਠੀਕ ਹੈ, ਤੇ ਤੁਹਾਡੇ ਕੋਲ ਇੱਕ ਕਲਾਸ ਦੇ, ਤੁਸੀਂ ਪ੍ਰਿੰਸੀਪਲ ਹੋ, ਤੁਹਾਡੇ ਕੋਲ ਇੱਕ ਕਲਾਸ ਦੇ ਪੰਜ ਬੱਚੇ ਆ ਕੇ ਰੌਲਾ ਪਾਉਂਦੇ ਆ ਵੀ ਅਸੀਂ ਆਹ ਟੀਚਰ ਤੋਂ ਨਹੀਂ ਪ੍ਰਿੰਸੀਪਲ ਜੀ ਪੜ੍ਹਨਾ, ਇਹ ਟੀਚਰ ਬਕਵਾਸ ਆ, ਕੀ ਤੁਸੀਂ ਪੰਜਾਂ ਬੱਚਿਆਂ ਦੀ ਗੱਲ ਮੰਨ ਲਓਗੇ? ਪਰ ਜਦੋਂ ਤੁਹਾਡੇ ਕੋਲ ਪਚਾਨਵੇਂ ਬੱਚੇ ਆ ਕੇ ਰੌਲਾ ਪਾਉਣਗੇ, ਫਿਰ ਤੁਸੀਂ ਕਹੋਗੇ ਸਮਥਿੰਗ is serious, ਵੀ ਮੈਨੂੰ ਚੈੱਕ ਕਰਨਾ ਪੈਣਾ, ਹਨਾ ਜੀ? ਜਦੋਂ ਚਾਰ ਪੰਜ ਆ ਕੇ ਕਹਿਣਗੇ, ਉਹਨਾਂ ਦੇ ਤੁਸੀਂ ਛਿੱਤਰ ਮਾਰ ਕੇ ਭੇਜ ਦੋਗੇ ਵੀ ਤੁਸੀਂ ਪੰਜ ਲੱਗ ਹੀ ਹੋ, ਪਚਾਨਵੇਂ ਨੂੰ ਸਮਝ ਆਉਂਦਾ, ਤੁਹਾਨੂੰ ਸਾਲੇ ਚਾ ਪੰਜਾਂ ਨੂੰ ਸਮਝ ਨਹੀਂ ਆਉਂਦਾ, ਤੁਸੀਂ ਭਜਾ ਦੋਗੇ। ਬਟ ਹੁਣ ਮੈਨੂੰ ਇਹ ਦੱਸੋ ਵੀ ਉੱਥੇ ਪੰਜ ਲੱਖ ਬੰਦਾ ਵਾ, ਦਸ ਲੱਖ ਬੱਚਾ ਵਾ ਉੱਥੇ ਪਹੁੰਚਿਆ ਹੋਇਆ, ਦਸ ਲੱਖ ਦੇ ਵਿੱਚੋਂ ਜੇ ਹੁਣ ਨੌ ਲੱਖ ਰੌਲਾ ਪਾ ਰਿਹਾ ਵੀ ਘਰ ਨਹੀਂ ਮਿਲ ਰਿਹਾ, ਫਿਰ ਤਾਂ ਮੰਨਣ ਵਾਲੀ ਗੱਲ ਆ ਨਾ ਜੀ। ਤੇ ਕੀ ਨੌ ਲੱਖ ਬੱਚਾ ਰੌਲਾ ਪਾ ਰਿਹਾ ਵੀ ਉਹਨਾਂ ਨੂੰ ਘਰ ਨਹੀਂ ਮਿਲ ਰਿਹਾ? ਨੌ ਲੱਖ ਰੌਲਾ ਪਾ ਰਿਹਾ ਜੋਬਾਂ ਨਹੀਂ ਮਿਲ ਰਹੀਆਂ? ਨੌ ਲੱਖ ਰੌਲਾ ਪਾ ਰਿਹਾ ਵੀ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ? ਉੱਥੇ ਮੈਂ ਕਹਿੰਦਾ ਹੱਦ ਕੇ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਬਟ ਜੇ ਦਸ ਲੱਖ ਦੇ ਵਿੱਚੋਂ ਮੈਂ ਕਹਿੰਦਾ ਇੱਕ ਲੱਖ ਬੱਚਾ ਵੀ ਆ ਕੇ ਤੁਹਾਡੇ ਕੋਲ ਕਹਿ ਦੇਵੇ, ਉਹ ਤਾਂ ਦਸ ਪਰਸੈਂਟ ਹੋ ਗਏ। ਸੌ ਚੋਂ ਦਸ ਬੱਚੇ ਆ ਕੇ ਤੁਹਾਨੂੰ ਕਹਿ ਰਹੇ ਨੇ ਜੀ ਮੇਰਾ ਟੀਚਰ ਮਾੜਾ ਹੈ। ਸੋ ਮੈਨੂੰ ਨਹੀਂ ਜੀ ਲੱਗਦਾ, ਇੱਕ ਪ੍ਰੋਬਲਮ ਹੈਗੀ ਆ, ਮੈਂ ਨਹੀਂ ਕਹਿ ਰਿਹਾ ਪ੍ਰੋਬਲਮ ਨਹੀਂ ਆ, ਪ੍ਰੋਬਲਮ ਹੈਗੀ ਆ, ਬਟ ਐਡੀ ਵੱਡੀ ਨਹੀਂ ਜਿੱਡੀ ਵੱਡੀ ਦਿਖਾ ਦਿੱਤੀ ਜਾਂਦੀ ਹੈ। ਸੋ ਇਹ ਹੈਗੀ ਪ੍ਰੋਬਲਮ ਘਰਾਂ ਦੀ, ਬਟ ਸਿਰਫ ਸਾਡੇ ਬੱਚਿਆਂ, ਪਰ ਜੋ ਸਾਨੂੰ ਸੁਣਨ ਨੂੰ ਮਿਲ ਰਹੀ ਹੈ ਉਹ ਸਿਰਫ ਪੰਜਾਬੀਆਂ ਨੂੰ ਨਹੀਂ ਘਰ ਮਿਲ ਰਹੇ। ਇਹ ਮੈਨੂੰ ਗੱਲ ਥੋੜ੍ਹੀ ਹਜਮ ਨਹੀਂ ਹੋ ਰਹੀ।